ਮੇਰੇ ਕਿਉਂ ਲੱਗਣਾ ਮੈਂ ਤੇਰੇ ਮਗਰ। Let us. ਕਿਸਮਤ ਹੀ ਮਾੜੀ ਆ, ATM ਵੀ ਨਹੀਂ ਚੱਲਣ ਦਿਆ।
ਚੰਗਾ ਟੱਬਰ ਆ, ਸਵੇਰ ਦੀ ਰੋਟੀ ਖਲਾਈ, ਚਾਹ ਪਾਣੀ ਵੀ ਨਹੀਂ ਪੁੱਛਿਆ ਮੁੜ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਜਣੇ ਤੁਸੀਂ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਟਾਈਮ ਸਵੇਰ ਦੇ 6 ਵੱਜ ਗਏ ਨੇ ਤੇ ਮੈਂ ਮੈਡਮ ਹੁਣਾਂ ਦਾ ਕੰਮ ਕਰਨ ਲੱਗਾ, ਪਿਆਜ਼ ਚੀਰਨ ਲੱਗਾ ਤੇ ਅਦਰਕ ਚੀਰਨਾ ਕਿਉਂਕਿ ਨਹਾਉਣ ਗਏ। ਡੈਜੀ, ਓ ਡੈਜੀ, ਪਿਆਜ਼ ਲਿਆ ਦਿਓ ਮੈਨੂੰ, ਪਿਆਜ਼ ਪਿਆਜ਼ ਪਿਆਜ਼। ਡੈਡੀ ਹੁਣ ਪਿਆਜ਼ ਲੈਣ ਭੇਜਤਾ ਦੁਕਾਨ 'ਚੋਂ। ਤੇ ਜਿਹੜੀ ਮੈਂ ਗੱਲ ਕਰਦਾ, ਮੈਡਮ ਹੁਣੇ ਨਾ ਇਸ਼ਨਾਨ ਕਰਨ ਦੇ, ਨਹਾਉਣ ਦੇ ਨੇ ਹਜੇ ਤੱਕ। ਤੇ ਉਹਨਾਂ ਚੱਕਰ ਮੈਂ ਕਿਹਾ ਚਲ ਮੇਰੇ ਤੋਂ ਟਾਈਮ ਹੈਗਾ 15-20 ਮਿੰਟ, ਮੈਂ ਵੀ ਚੱਲਾ ਸੀ ਆਪਣਾ ਰਨਿੰਗ ਕਰਨ ਗਰਾਊਂਡ 'ਚ ਸਟੇਡੀਅਮ। ਤੇ ਮੈਂ ਕਿਹਾ ਉਹਨਾਂ ਚੱਕਰ ਮੈਂ ਤੁਹਾਡਾ ਕਰ ਦਿੰਦਾ, ਸੌਖਾ ਹੋ ਜਾਊਗਾ। ਤੇ ਨਿਆਣੇ ਉੱਠ ਜਾਂਦੇ, ਨਿਆਣੇ ਬਹੁਤ ਤੰਗ ਕਰਦੇ ਆ, ਉਹਨਾਂ ਨੂੰ ਫਿਰ ਦੁੱਧ ਚਾਹ ਦੇਣਾ ਹੁੰਦਾ, ਉਹਨਾਂ ਨੂੰ ਕੁਛ ਖਾਣ ਨੂੰ ਦੇਣਾ ਹੁੰਦਾ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਤੁਹਾਡੀ ਥੋੜ੍ਹੀ ਹੈਲਪ ਕਰ ਦਿੰਦਾ। ਅੱਜ ਮੈਂ ਵੀ ਥੋੜ੍ਹਾ ਛੇਤੀ ਉੱਠ ਗਿਆ 5:30 ਵਜੇ ਤੇ ਰੈਡੀ ਮੈਂ ਹੋ ਗਿਆ ਆ। ਤੇ ਡੈਡੀ ਨੇ ਇੱਧਰ ਆਲੂ ਉਬਾਲ ਕੇ ਰੱਖਤੇ ਆ। ਡੈਡੀ ਸਵੇਰੇ ਆਲੂ ਉਬਾਲ ਦਿੰਦੇ ਕਿਉਂਕਿ ਡੈਡੀ ਸੁਬਾਹ 3:30 4 ਵਜੇ ਉੱਠ ਪੈਂਦੇ ਨੇ। ਤੇ ਬਾਕੀ ਚਲੋ ਮੈਂ ਕਰਦਾ ਕੰਮ ਇਹ, ਫਿਰ ਤੁਹਾਨੂੰ ਗਰਾਊਂਡ 'ਚ ਮਿਲਦੇ ਆ, ਦੇਖਦੇ ਹਾਂ ਕੌਣ ਕੌਣ ਆਉਂਦਾ। ਅੱਜ ਨਾ ਆਲੂਆਂ ਦੇ ਪਰੌਂਠੇ ਬਣਾਉਣ ਲੱਗੇ ਆ ਤੇ ਉਹਦੇ ਵਾਸਤੇ ਸਮਾਨ ਤਿਆਰ ਕਰਕੇ ਤੇ ਮੈਂ ਚੱਲ ਜਾਣਾ। ਨਿਆਣਿਆਂ ਮੇਰੇ ਨੂੰ ਆਲੂਆਂ ਦੇ ਪਰੌਂਠੇ ਬਹੁਤ ਪਸੰਦ ਆ। ਆਲੂਆਂ ਦੇ ਪਰੌਂਠੇ ਹੋਏ, ਕੜ੍ਹੀ ਤੇ ਹੋਇਆ, ਕੜ੍ਹੀ ਹੋਈ ਤੇ ਸਾਗ ਹੋਇਆ ਤੇ ਇੱਕ ਦਾਲ ਮੱਖਣੀ ਹੋਈ, ਇਹਨਾਂ ਨੂੰ ਭਾਵੇਂ ਰੋਜ਼ ਹੀ। ਮੈਂ ਤਾਂ ਭਾਈ ਭੁਲੇਖੇ 'ਚ ਰਹਿ ਗਿਆ, ਮੇਰੇ ਭਾ ਦਾ ਤਾਂ ਅਮਰਜੀਤ ਉੱਠ ਪਈ ਆ ਤੇ ਜਦੋਂ ਮੈਂ ਦੇਖਿਆ ਤੇ ਇਹ ਤਾਂ ਰਜਾਈ 'ਚ ਵੜੀ ਸੀ। ਮੈਂ ਤਾਂ ਸਾਰਿਆਂ ਨੂੰ ਕਹੀ ਜਾਂਦਾ ਮੇਰੀ ਘਰ ਵਾਲੀ ਤਾਂ ਨਹਾਉਣ ਚਲੀ ਗਈ ਨੰਨੂ। ਅੱਜ ਇਹ ਲੇਟ ਹੋ ਗਿਆ ਥੋੜ੍ਹਾ ਜਿਹਾ ਕਿਉਂਕਿ ਅੱਜ ਸਾਰਾ ਕੰਮ ਤਾਂ ਰੈਡੀ ਕਰਤਾ ਆ ਸਰਦਾਰ ਅਮਰੀਕ ਸਿੰਘ ਨੇ ਤੇ ਮੈਡਮ ਹੁਣੇ ਨਜ਼ਾਰੇ ਲੈਣਗੇ ਅੱਜ। ਠੀਕ ਹੈ ਮੈਡਮ? ਹੈਂ ਮੈਡਮ ਜੀ, ਮੈਂ ਕਰਤਾ,
ਓਕੇ।
ਪਿਆਜ਼ ਪੂਜ ਕਰਤੇ ਆ, ਮਿਰਚਾਂ ਕਰਤੀਆਂ, ਅਦਰਕ ਕਰਤਾ ਆ।
ਆਟਾ ਵੀ ਗੁੰਨਣਾ ਨਾ ਚਲੋ।
ਤੇ ਮੈਨੂੰ ਕਹਿੰਦੀ ਉਹ ਕਰਦੇ ਆਲੂ ਵੀ ਕਰਦੇ। ਮੈਂ ਕਿਹਾ ਇੱਦਾਂ ਕਰਦਾ ਮੈਂ ਕੋਈ ਨਾ 15-20 ਮਿੰਟ ਲੇਟ ਚਲਾ, ਬਣਾ ਕੇ ਵੀ ਚੱਲੀ ਜਾਂਦਾ ਆ। ਰਹਿ ਕੀ ਗਿਆ ਵਿੱਚ ਫੇ ਪਿੱਛੇ? ਹੁਣ ਮੇਰਾ ਟਰਾਈਪੋਡ ਨਹੀਂ ਲੱਭਣ ਦਿਆ ਜਿਹਨਾਂ ਨਾਲ ਮੈਂ ਵੀਡੀਓ ਬਣਾਉਂਦਾ, ਕੱਖ ਨਹੀਂ ਲੱਭਦਾ। ਮੇਰੀਆਂ ਚੀਜ਼ਾਂ ਤਾਂ ਗੁਆਚੀਆਂ ਰਹਿੰਦੀਆਂ ਅੱਧੇ ਤੋਂ ਜ਼ਿਆਦੀਆਂ। ਇੱਦਾਂ ਹੀ ਜਾਣਾ ਪੈਣਾ ਅੱਜ ਮੈਨੂੰ। ਚਲ ਗਰਾਊਂਡ ਤਾਂ ਅਸੀਂ ਆ ਗਏ ਆ, ਪਰ ਆਏ ਤਾਂ ਮੈਂ ਤਾਂ ਮਿੱਠੀ ਆ। ਮਿੱਠੀ ਕਿੱਦਾਂ ਤੈਨੂੰ ਕੀ ਲੱਗਦਾ ਬਾਕੀ ਆਉਣਗੇ? ਜਿੱਦਾਂ ਦੇ ਚਾਲੇ ਉਹਨਾਂ ਦੇ, ਕਿਸੇ ਨੇ ਨਹੀਂ ਆਉਣਾ। ਤੇ ਆਪਾਂ ਫਿਰ ਚੱਲੀਏ, ਟਾਈਮ ਸਿਰ ਵਿਹਲੇ ਹੋ ਜਾਂਗੇ। ਹਨੇਰਾ ਦੇਖੋ ਬਾਹਰ ਕਿੰਨਾ ਇਹਦਾ ਕਿ ਰੁਕ ਜਾਈਏ 15 ਕੁ ਮਿੰਟ, ਦਿਨ ਚੜ੍ਹ ਹੀ ਲੈਣ ਦੇ। ਗੱਡੀ 'ਚ ਬੈਠੇ ਬੈਠੇ ਦਿਨ ਚੜ੍ਹ ਗਿਆ ਸਾਨੂੰ ਤੇ ਆਇਆ ਕੋਈ ਨਹੀਂ, ਤੇ ਆਇਆ ਕੋਈ ਨਹੀਂ ਮਿੱਠੀ। ਆਪਾਂ ਹੀ ਦੌੜਾਂਗੇ ਹੁਣ ਦੋ ਜਾਣੇ। ਲੋਕ ਲਾ ਦੇ ਗੱਡੀ ਨੂੰ।
ਉਹ ਠੰਡ ਜੀ ਬੜੀ ਯਾਰ। ਰਨਿੰਗ ਵਰਕਆਊਟ ਅਸੀਂ ਕਰ ਲਿਆ ਤੇ ਜਿਮ ਵੀ ਜਾ ਆਏ ਆ ਤੇ ਘਰੇ ਆਏ ਆ। ਤੇ ਮੈਨੂੰ ਨਾ ਆਉਂਦੇ ਆਉਂਦੇ ਮੈਡਮ ਹੁਣਾਂ ਦਾ ਫੋਨ ਆਇਆ, ਕਹਿੰਦੇ ਤੁਸੀਂ ਕਿੱਥੇ ਆ ਗਏ? ਮੈਂ ਕਿਹਾ ਮੈਂ ਆ ਗਿਆ ਲਾਗੇ। ਕਹਿੰਦੇ ਆ ਜਾਓ ਛੇਤੀ, ਪਰੌਂਠੇ ਬਣਦੇ ਆ।
ਨਹੀਂ, ਮੈਨੂੰ ਪਤਾ ਹੈ ਨਾ ਪਰੌਂਠਿਆਂ ਦੇ ਕਰਕੇ ਪਰੌਂਠੇ।
ਉਹ ਇੰਨੀ ਮਿਹਨਤ ਕਰਕੇ ਮੇਰੇ ਮੋਢੇ ਰਹਿ ਗਏ ਅੱਜ ਮਾਰ ਮਾਰ ਕੇ। ਉਹ ਕੀ ਕਹਿੰਦੇ, ਡੰਬਲ ਤੇ ਆ ਕੇ ਕਹਿੰਦੀ ਪਰੌਂਠੇ ਖਾ ਲੋਗੇ।
ਤਾਂ ਤੁਸੀਂ ਖਾਦੇ ਬਗੈਰ ਰਹਿ ਲੈਣਾ? ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਰਹਿ ਤਾਂ ਨਹੀਂ ਹੋਣਾ, ਪਰ ਰਹਿਣਾ ਤਾਂ ਪੈਣਾ ਹੀ ਆ।
ਇਹ ਮੰਨਦੀ ਆ, ਫੇਰ ਨਹੀਂ ਬਾਅਦ ਚ ਕਹਿਣਾ ਮੈਨੂੰ ਰੋਟੀ ਪਰੌਂਠਾ ਦੇ ਖਾਣੇ।
ਨਹੀਂ, ਖਾਣੇ ਤਾਂ ਪੈਣਾ ਹੀ ਆ, ਖਾਣੇ ਤਾਂ ਹੈਗਾ ਹੀ ਆ।
ਓਏ ਝੂਠਾ ਮੈਂ
ਦੇਖ ਕੇ ਉਦਾਂ ਹੀ ਭੁੱਖ ਲੱਗਣ ਲੱਗ ਪਈ। ਇਦਾਂ ਦੇ ਪਰੌਂਠੇ ਆ ਨਾ, ਆਲੂਆਂ ਨਾਲ ਭਰੇ ਭਰੇ, ਦੇਖਣ ਨੂੰ ਦਿਲ ਕਰਦਾ ਆ, ਖਾਣ ਨੂੰ ਦਿਲ ਕਰਦਾ ਵੇ। ਕੀ ਕਰ ਸਕਦੇ ਆ ਜੀ, ਆਲੇ ਆ ਜੀਵਨ ਇਹ ਤੋਂ ਮਜਬੂਰ ਆਪਾਂ।
ਮੈਨੂੰ ਪਤਾ ਨਾ ਦੇਸੀ ਘੀ ਵਾਲੇ ਖਾ ਗਏ।
ਨਹੀਂ ਨਹੀਂ, ਖਾਣੇ ਇੱਕ ਤਾਂ ਖਾਊਂਗਾ ਹੀ, ਦੇਸੀ ਘਿਓ ਭਾਵੇਂ ਨਾ ਲਾਇਓ, ਖਾਣਾ ਤਾਂ ਹੈਗਾ ਹੀ ਆ।
ਇੱਕ ਹਾਂ।
ਚਲੋ ਯਾਰ, ਕੀ ਕਰੀਏ, ਪਰੌਂਠੇ ਇੰਨੇ ਸਵਾਦ ਬਣੇ ਆ, ਹਜੇ ਆ ਇੱਕ ਖਾਂਦਿਆਂ ਆ ਤੇ ਦੂਜਾ ਹੋਰ ਮੰਗਾ ਲਿਆ ਆ। ਨੰਦ ਕੁਰਕਰਾ ਕਰਕੇ ਲੈ ਕੇ ਆਈ। ਕੱਲੀ ਕੀ ਬੋਲੀ ਜਾਂਦੀ ਆ?
ਨਹੀਂ, ਮੈਂ ਕਿਹਾ ਤੰਦੂਰ ਹੈ ਜਿੱਥੇ ਕੁਰਕੁਰੇ ਹੋਣੇ ਆ।
ਇੱਕ ਨਵਾਂ ਇਹ।
ਚੌਥਾ।
ਹਾਂ, ਹੋਰ ਤਾਂ ਨਹੀਂ ਕੋਈ ਦੂਜਾ ਆਇਆ? ਇਹ ਦੂਜਾ ਆ, ਹੱਸੀ ਜਾਂਦੀ ਆ। ਦੂਜਾ ਦੂਜਾ। ਮੈਡਮ ਹੁਣਾਂ ਦੀ ਬੱਸ ਅੱਜ। ਮੈਡਮ ਹੁਣੇ ਹੋ ਗਏ ਬਿਮਾਰ। ਕੀ ਹੋਇਆ ਮੈਡਮ ਜੀ? ਜ਼ੁਕਾਮ, ਰੇਸ਼ਾ, ਛਿੱਕਾਂ ਹੈਂ? ਫੇਰ ਕੀ ਕੀਤਾ ਜਾ ਸਕਦਾ ਹੁਣ? ਕੁਛ ਨਹੀਂ ਕੀਤਾ ਜਾ ਸਕਦਾ, ਬਸ ਜਿਹੜਾ ਕਰਨਾ ਸੀ ਉਹ ਕਰਤਾ ਮੈਂ, ਕੰਮ ਕਰਤਾ, ਹੈਲਪ ਕਰਤੀ ਇਹਨਾਂ ਦੀ, ਬਸ ਕੰਮ ਖਤਮ ਹੁਣ। ਮੈਂ ਨਾ ਹੁਣ ਚੱਲਾਂ ਗੱਡੀ ਧੋਣ ਤੇ ਨਾਲੇ ਥੋੜਾ ਜਿਹਾ ਕੰਮ ਆ ਤੇ ਉਹ ਕਰਦੇ ਆ। ਕਾਫੀ ਚਿਰ ਹੋ ਗਿਆ ਸੀ ਗੱਡੀ ਧੋਤੀ ਨਹੀਂ ਸੀ, ਮੈਂ ਵੈਕਿਊਮ ਕਰ ਲਈ ਸੀਗੀ ਤੇ ਹੁਣ ਮੈਂ ਵਾਸ਼ ਕਰਾ ਲੈਣਾ। ਵਾਸ਼ ਕਰਨ ਨੂੰ ਮੈਂ ਘਰੇ ਵੀ ਕਰ ਲੈਣੀ ਸੀ, ਪਰ ਯਾਰ ਘਰੇ ਖਲਾਰਾ ਬਹੁਤ ਪੈ ਜਾਣਾ, ਇਸ ਕਰਕੇ ਮੈਂ ਬਾਹਰ ਹੀ ਵਾਸ਼ ਕਰਾਉਣ ਚੱਲਾਂ, ਨਾਲ ਹੀ ਵੈਕਿਊਮ ਕਰਾ ਲਾਂਗਾ, ਕੰਮ ਖਤਮ ਹੋਊਗਾ। ਬਹੁਤ ਚਿਰ ਹੋ ਗਿਆ ਗੱਡੀ ਗੰਦੀ ਨੂੰ ਯਾਰ। ਗੱਡੀ ਧੋਣੀ ਸੀ, ਮੈਂ ਸੋਚਿਆ ਸੀ ਅਮਨ ਭਾਈ ਦੇ ਧਵਾਉਂਗਾ ਗੱਡੀ, ਆਟੋ ਗਲੋ ਵਾਲਿਆਂ ਦੇ ਭਾਈ ਦੇ, ਪਰ ਉੱਥੇ ਤਾਂ ਪਹਿਲਾਂ ਹੀ ਤਿੰਨ ਚਾਰ ਗੱਡੀਆਂ ਲੱਗੀਆਂ। ਹੁਣ ਇੱਧਰ ਦੇਖਦੇ ਆ, ਕਿਉਂਕਿ ਮੈਂ ਜਾਣਾ ਛੇਤੀ ਮਾੜਾ ਜਿਹਾ ਕਿਤੇ ਜਾਣਾ ਆ, ਇਸ ਕਰਕੇ ਨਾ ਮੇਰੇ ਤੋਂ ਟਾਈਮ ਨਹੀਂ ਹੈਗਾ। ਨਹੀਂ ਤਸੱਲੀ ਨਾਲ ਗੱਡੀ ਧੋਣੀ ਤਾਂ ਉੱਥੇ ਧੋਣੀ ਸੀਗਾ ਮੈਂ। ਭਾਜੀ ਹੁਣੇ ਵਧੀਆ ਧੋਂਦੇ ਨੇ ਗੱਡੀ ਉਹ। ਚਲੋ ਇੱਧਰ ਦੇਖਦੇ ਆ। ਉੱਦਾਂ ਤਾਂ ਮੈਂ ਹੁਣ ਪਾਣੀ ਮਰਾਉਣਾ ਬਾਹਰ ਬਾਹਰ ਔਰ ਉਹ ਆ ਕੇ ਤੇ ਫਿਰ ਚੱਲਦੇ ਆ। ਲਓ ਜੀ, ਦੂਜੀ ਜਗ੍ਹਾ ਵੀ ਪੁੱਛ ਲਿਆ, ਦੂਜੀ ਜਗ੍ਹਾ ਕਹਿੰਦੇ ਕਿ ਮੁੰਡਾ ਹੈ ਨਹੀਂ ਆਇਆ ਹਜੇ ਤੱਕ ਜਿਹੜਾ ਉਹਨਾਂ ਦਾ ਵਰਕਰ ਆ। ਤੇ ਮੈਨੂੰ ਲੱਗਦਾ ਅੱਜ ਵੀ ਗੱਡੀ ਇੱਦਾਂ ਹੀ ਮੋੜ ਘੇੜ ਕੇ ਲੈ ਕੇ ਜਾਣੀ ਪੈਣੀ ਬਿਨਾਂ ਧੋਏ। ਚਲੋ ਜਿਹੜੇ ਕੰਮ ਆਏ ਪਹਿਲਾਂ ਉਹ ਕੰਮ ਕਰ ਲੈਂਦੇ, ਫਿਰ ਡੈਡੀ ਨੂੰ ਪੈਸੇ ਕਢਾ ਦਈਏ ਤੇ ਨਾਲੇ ਦੇਖਦੇ ਹਾਂ ਬਿਜਲੀ ਦਾ ਬਿੱਲ ਜਮ੍ਹਾਂ ਕਰਾ ਦਈਏ। ਅੱਜ ਬਿਜਲੀ ਦਾ ਬਿੱਲ ਵੀ ਜਮ੍ਹਾਂ ਕਰਾਉਣਾ ਸੀਗਾ। ਇੱਥੇ ਕਰਦੇ ਅਸੀਂ ਗੱਡੀ ਖੜੀ ਤੇ ਉਹ ਉੱਥੋਂ ATM 'ਚ ਪੈਸੇ ਕਢਾਉਣੇ ਆ।
ਅੱਜ ਤਾਂ ਮੇਰੇ ਖਿਆਲ ਕਿਸਮਤ ਹੀ ਮਾੜੀ ਆ, ATM ਵੀ ਨਹੀਂ ਚੱਲਣ ਦਿਆ। ਲੱਭੋ ਕੋਈ ਹੋਰ ATM ਹੁਣ। ਤੇ ਇੱਧਰ ਲਾਈਟਾਂ ਦੇ ਜਾਮ ਲੱਗ ਗਿਆ ਤੇ ਪਿੱਛੇ ਵੀ ਗੱਡੀਆਂ ਖੜੀਆਂ ਹੁਣ। ਗੱਡੀ ਮੋੜੋ, ਗੱਡੀ ਮੋੜੋ ਜੀ, ਗੱਡੀ ਮੋੜੋ। ਓਏ ਆਹ ਭਾਈ ਟੈਂਪੂ ਕਿੱਥੇ ਲੈ ਖੜਾ ਹੋਇਆ? ਇੱਕ ਸਰਵਿਸ ਸਟੇਸ਼ਨ ਤੇ ਆਇਆ ਹੋਰ, ਇੱਥੇ ਗੱਡੀ ਤੇ ਹੈ ਨਹੀਂ ਕੋਈ ਵੀ। ਉਧਰ ਭਾਜੀ ਹੁਣੇ ਲੱਗੇ ਆ, ਦੇਖਦੇ ਆ, ਪੁੱਛਦੇ ਆ ਇਹਨਾਂ ਨੂੰ। ਲਓ ਜੀ, ਗੱਡੀ ਚਾੜਤੀ ਮੈਂ ਉੱਤੇ। ਆਹ ਦੇਖੋ, ਹੁਣ ਗੱਡੀ ਧਵਾ ਕੇ ਤੇ ਫਿਰ ਘਰ ਚੱਲਦੇ ਆ। ਘਰ ਜਾ ਕੇ ਮੋਟਰਸਾਈਕਲ ਚੱਕਾਂਗੇ, ਮੋਟਰਸਾਈਕਲ ਚੱਕ ਕੇ ਤੇ ਫਿਰ ਡੈਡੀ ਨੂੰ ਪੈਸੇ ਕਢਾ ਕੇ ਦਿੰਦੇ ਆ, ਨਾਲੇ ਦਵਾਈ ਲੈ ਕੇ ਦਿੰਦੇ ਆ। ਲਓ ਜੀ, ਗੱਡੀ ਸਾਡੀ ਹੋ ਗਈ ਧੋ, ਜਿੱਦਾਂ ਕਿ ਤੁਸੀਂ ਦੇਖ ਹੀ ਲਿਆ ਆ। ਬੜੇ ਚਿਰਾਂ ਦੀ ਵਿਚਾਰੀ ਗੰਦੀ ਖੜੀ ਸੀ ਤੇ ਅੱਜ ਨਹਾ ਧਾਈ ਇਹਦੀ ਹੋ ਗਈ ਆ ਤੇ ਲਿਸ਼ਕ ਪੁਸ਼ਕ ਗਈ ਆ। ਹੁਣ ਘਰ ਜਾ ਕੇ ਫੇਰ ਖੜੀ ਕਰ ਦੇਣੀ ਹੈ ਤੇ ਫੇਰ ਮਿੱਟੀ ਪੈ ਜਾਣੀ, ਫੇਰ ਗੰਦੀ ਹੋ ਜਾਣੀ। ਇਦਾਂ ਹੀ ਚੱਲਦਾ ਰਹਿੰਦਾ। ਚਲੋ ਕੋਈ ਚੱਕਰ ਨਹੀਂ, ਚੱਲੀਏ ਘਰ ਨੂੰ ਹੁਣ। ਤੇ ਡੈਡੀ ਦਾ ਕੰਮ ਤਾਂ ਹੋਇਆ ਨਹੀਂ ਕਿਉਂਕਿ ATM ਬੰਦ ਆ, ਤੇ ਗੱਡੀ ਘਰੇ ਖੜੀ ਕਰਕੇ ਮੋਟਰਸਾਈਕਲ ਤੇ ਜਾਊਂਗਾ। ਆਹ ਦੇਖ ਲਓ ਕੀ ਕਰਦੀ। ਮੈਂ ਦੱਸ ਅੰਦਰ ਗੱਡੀ ਵਾੜੀ ਤਾਂ ਨਿਆਣਿਆਂ ਵਾਂਗੂ ਲੱਗੀ ਆ ਸਾਈਕਲ ਚਲਾਉਣ।
ਨਿਆਣੇ ਕਿੱਦਾਂ ਚਲਾਉਂਦੇ ਆ?
ਲੈ ਦੱਸ ਨਾ, ਸਾਡੇ ਤੋਂ ਚੱਲਣੀ ਇਹ, ਗੋਡੇ ਸਾਡੇ ਆਉਂਦੇ ਨਹੀਂ, ਵੱਜਦੇ ਨਹੀਂ ਉੱਤੇ ਇਹਨੂੰ ਤੇ।
ਜਿੱਦਾਂ ਹੀ ਗੋਡਾ ਰੱਖਦੀ ਉਦੋਂ।
ਤੂੰ ਤੋੜ ਦੇ ਮੁੰਡੇ ਦੀ ਸਾਈਕਲ ਹੀ, ਤੋੜ ਦੇ, ਤੋੜ ਦੇ।
ਪਰ ਹਟੇ ਜਰਾ।
ਆ ਦੇਖੋ ਕੀ ਕਰਦੀ।
ਗੱਡੀ ਕਿ ਤੁਸੀਂ ਇੱਥੇ ਪਿੱਛੇ ਕਰਕੇ ਲਾਓ।
ਦੇਖੋ, ਦੇਖੋ ਇਹਨਾਂ ਦੇ ਕੰਮ, ਦੇਖੋ ਇਹਨਾਂ ਦੇ ਕੰਮ, ਇਹਨਾਂ ਦੇ ਕੰਮ, ਦੇਖੋ ਇਹਨਾਂ ਦੇ ਕੰਮ, ਦੇਖੋ ਇਹਨਾਂ ਦੇ ਕੰਮ।
ਪਹਿਲੀ ਗੱਲ ਤੇ ਮੈਂ ਇੱਥੇ ਲੰਮੀ ਪੈਣਾ ਵਾ, ਪਹਿਲੀ ਗੱਲ ਤੇ ਮੈਂ ਇੱਥੇ ਲੰਮੀ ਪੈਣਾ ਵਾ। ਧੁੱਪੇ। ਆਹੋ, ਪਿੱਛੇ ਲਾਓ। ਤੁਹਾਨੂੰ ਸੁਣਿਆ ਨਹੀਂ?
ਹੁਣ ਮੈਂ ਚੱਲਾਂ ਮੋਟਰਸਾਈਕਲ ਤੇ, ਨਾਲੇ ਰਿਆਜ਼ ਕਰਕੇ ਆਉਂਗਾ ਭਾਜੀ ਹੁਣਾਂ ਤੋਂ, ਤੇ ਨਾਲੇ ਉਹਨਾਂ ਦੇ ਪੈਸੇ ਕਢਾ ਕੇ ਲੈ ਕੇ ਆਉਂਗਾ, ਤੇ ਨਾਲੇ ਇਹਨਾਂ ਦੇ ਲੈ ਕੇ ਆਉਂਗਾ ਦਵਾਈ। ਦਵਾਈ ਤੋਂ ਚੇਤਾ ਆਇਆ ਸੱਚੋ ਤਾਂ ਅੰਦਰ ਹੀ ਰਹਿ ਗਈ। ਚਲ ਫੋਟੋਆਂ ਮੰਗਾ ਲਾਂਗੇ ਮਨਜੀਤ ਤੋਂ ਬਾਅਦ ਚੋਂ, ਕੋਈ ਚੱਕਰ ਨਹੀਂ। ਚੱਲਦੇ ਹਾਂ ਆਪਾਂ ਫੇਰ। ਬੰਦਾ ਜਿੰਨਾ ਮਰਜ਼ੀ ਗੱਡੀ ਤੇ ਘੁੰਮ ਲੇ, ਪਰ ਜੋ ਨਜ਼ਾਰਾ ਮੋਟਰਸਾਈਕਲ ਤੇ ਆ ਨਾ, ਉਹ ਮੋਟਰਸਾਈਕਲ ਤੇ ਗਿਆ। ਜਿੱਥੇ ਮਰਜ਼ੀ ਵਾੜ ਦੋ ਇਹਨੂੰ। ਆਹ ਗੈਂਗ ਕੀ ਕਰਦੀ, ਕਿਤੇ ਗੈਂਗ ਨਾ ਪੈ ਜੇ ਮੈਨੂੰ। ਕੀ ਕਰਦੀ, ਕਿਤੇ ਗੈਂਗ ਨਾ ਪੈ ਜੇ ਮੈਨੂੰ। ਆਹ ਦੇਖੋ ਗੈਂਗ। ਇਹ ਲੱਗਦਾ ਕਿਤੇ ਪਾਸੇ ਨਾ ਟਾਈਮ ਪਿਆ ਇਹਨਾਂ ਦਾ, ਤਾਂ ਚੱਕਣ ਚੱਲੇ ਕਿਸੇ ਦਾ ਟਾਈਮ ਇਹ, ਤਾਂ ਇਕੱਠੇ ਹੋਏ ਆ ਇਹ। ਤੇ ਮੋਟਰਸਾਈਕਲ ਤੇ ਨਜ਼ਾਰਾ ਆ ਰਿਹਾ, ਇਹ ਨਜ਼ਾਰਾ ਜਾ ਰਿਹਾ ਉਹ ਸਾਹਮਣੇ ਗੁਰਦੁਆਰਾ ਸਾਹਿਬ।
ਪ੍ਰਾਣ ਕੇ ਬਚਈਆ ਦੂਤ ਪੂਤ ਕੇ ਦੇਵਈਆ।
ਲਓ ਜੀ, ਮੈਂ ਘਰੇ ਆ ਗਿਆ ਤੇ ਨਿਆਣੇ ਮੇਰੇ ਵੀ ਆ ਗਏ ਆ, ਤੇ ਮੈਡਮ ਹੁਣ ਥੋੜਾ ਠੀਕ ਨਹੀਂ ਹੈਗੇ, ਉਹ ਸੁੱਤੇ ਨੇ। ਤੇ ਉਹ ਦੇਖ ਲਓ ਚਿਪਸ ਖਾਣ ਦੇ ਆ। ਤੇ ਮਹਾਰਾਜ ਨਾ ਮੇਰੇ ਪਿੱਛੇ ਪਿਆ, ਪੱਗ ਬੰਨੋ, ਪੱਗ ਬੰਨੋ। ਤੇ ਇਹਦੇ ਨਾਲ ਹੁਣ ਮੈਂ ਪੱਗ ਬੰਨ ਕੇ ਦੇਖਣ ਲੱਗਾ, ਮੈਂ ਵੀ ਦੇਖਦਾ ਵੱਜਦੀ ਕਿ ਨਹੀਂ ਵੱਜਦੀ। ਤੁਸੀਂ ਵੀ ਬਣੇ ਰਹੋ ਬਲੌਗ ਨਾਲ ਦੇਖਣ ਲਈ, ਵੱਜਦੀ ਕਿ ਨਹੀਂ ਵੱਜਦੀ। ਇਹ ਨਾ ਮੇਰੇ ਘਰ ਵਾਲੇ ਸਾਰਿਆਂ ਤੋਂ ਪ੍ਰੋਬਲਮ ਹੈ ਇਹਨੂੰ। ਇਹ ਗੱਡੀ ਇੱਥੇ ਲਾ ਦੋ ਤਾਂ ਗੱਡੀ ਪਿੱਛੇ ਇੱਥੇ ਡੈਡੀ ਦਾ ਮੋਟਰਸਾਈਕਲ ਆ, ਤਾਂ ਡੈਡੀ ਨੂੰ ਕਹਿੰਦੀ ਮੋਟਰਸਾਈਕਲ ਨਹੀਂ ਲਾਉਣੇ ਆਉਂਦਾ।
ਆ ਮੋਟਰਸਾਈਕਲ ਤੇ ਦੇਖੋ ਤਾਂ ਸਹੀ।
ਮੈਂ ਡੈਡੀ ਨੂੰ ਕਹਿਣਾ ਜਾ ਕੇ ਰੁਕ ਜਾ, ਡੈਡੀ ਨੂੰ ਦੱਸਦਾ ਜਾ ਕੇ ਮੈਂ, ਰੁਕ ਜਾ ਇੱਕ ਮਿੰਟ ਰੁਕ ਜਾ, ਮੈਂ ਡੈਡੀ ਨੂੰ ਦੱਸਦਾ ਨਾ ਜਾ ਕੇ।
ਨਹੀਂ ਲਾਇਆ ਤਾਂ ਦੇਖੋ ਕਿੱਥੇ ਆ ਡੈਡ ਦਾ। ਨਹੀਂ, ਮੋਟਰਸਾਈਕਲ ਲਾਇਆ ਤਾਂ ਦੇਖੋ ਕਿੱਥੇ ਆ।
ਤੇਰੇ ਪਾਉਂਦਾ ਮੈਂ ਡੈਡੀ ਨੂੰ ਜਰਾ ਗਾਲਾਂ ਪਾਉਂਦਾ ਤੇਰੇ ਮੈਂ। ਡੈਡੀ ਜੀ, ਉਹ ਦੇਖ ਲਓ ਕੀ ਕਹਿੰਦੀ ਆ।
ਹੈਂ?
ਤੁਹਾਡੀ ਨੂੰਹ ਕੀ ਕਹਿੰਦੀ ਆ?
ਕੀ ਕਹਿੰਦੀ?
ਕਹਿੰਦੀ ਡੈਡੀ ਨੂੰ ਮੋਟਰਸਾਈਕਲ ਨਹੀਂ ਲਾਉਣਾ ਆਉਂਦਾ।
ਹਾਂ, ਕਿਆ ਲਾਉਣਾ ਸਾਂ? ਅੱਛਾ ਅੱਛਾ, ਕੋਈ ਨੀ, ਮੈਂ ਲਾਤਾ ਉਹਨੂੰ ਉੱਥੇ ਪਰਾਂ ਨੂੰ ਕੀਤੇ ਸੀ ਮੈਂ, ਉਹ ਸਾਫ ਕਰ ਪਰਾਂ ਕਰ ਦਿੱਤੀ।
ਲਾਉਣਾ ਨਹੀਂ ਆਉਂਦਾ। ਕਿੱਥੇ ਲਾਇਆ ਮੋਟਰਸਾਈਕਲ? ਹੈਂ? ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਆਇਆ, ਮੈਂ ਅੱਗ ਲਾਉਣਾ, ਮੈਂ ਅੱਗ ਲਾਉਣ ਆਇਆ, ਤੁਸੀਂ ਉੱਠਦੇ ਹੀ ਨਹੀਂਗੇ।
ਚਲੋ ਕੋਈ ਗੱਲ ਨਹੀਂ, ਕਹਿੰਦੀ ਤਾਂ ਕੋਈ, ਚਲ ਕੋਈ ਗੱਲ ਨਹੀਂ, ਕਹਿੰਦੀ ਤਾਂ ਕਹਿਣ ਤੇ ਮੈਂ ਹੀ ਕਰਨਾ ਉੱਥੇ ਲੱਗ ਗਲਤ, ਉਹਨੂੰ ਗਲਤ ਦੱਸਿਆ, ਮੈਂ ਤਾਂ ਠੀਕ ਹੀ ਲਾਇਆ।
ਹੈਂ?
ਮੈਂ ਚੱਲ ਉੱਥੇ ਉਹਨੂੰ ਹੁਣ ਧੁੱਪੇ ਹੀ ਉਹਨੇ ਕਰਨਾ
ਦੇਖ ਲਾ ਕਿੱਡੇ ਖਰਾਬ ਆ ਇਹੀ।
ਨਾ ਨਾ, ਧੁੱਪੇ ਉਹਨੇ ਸਾਫ਼ ਕਰਨੀ ਹੈ ਉਹਨੂੰ, ਉੱਥੇ ਹੀ ਥੋੜ੍ਹਾ ਉੱਥੇ ਬੈਠੇ ਰਹਿਣਾ ਸ਼ਾਮਾਂ ਇਹਨੇ ਗੱਲਾਂ ਮਾਰੀ ਕਹਿੰਦਾ ਤੂੰ।
ਮੈਂ ਤਾਂ ਅੱਗ ਲਾਉਣ ਆਇਆ ਸੀ, ਮੈਂ ਕਿਹਾ ਚੱਲ ਅੱਗ ਲਾਉਂਦੇ, ਇਹਦੇ ਪਿੱਛੇ ਪਾਉਂਦਾ ਡੈਡੀ ਨੂੰ, ਪਰ ਡੈਡੀ ਤਾਂ ਇਹਦੇ ਵੱਲ ਦੇ ਨਿਕਲੇ। ਡੈਡੀ ਕਹਿੰਦੇ ਚੱਲ ਗਲਤ ਲਾਇਆ ਹੋਣਾ ਮੈਂ ਤਾਂ ਹੀ ਉਹ ਕਹਿੰਦੀ ਆ। ਲੈ ਤਾਂ ਦੱਸ ਹੱਦ ਹੋ ਗਈ ਆ, ਮੇਰੀ ਅੱਗ ਲਾਈ ਸਫਲ ਨਹੀਂ ਹੋਈ।
ਤੇ ਲਾਇਆ ਤੇ ਦੇਖੋ ਕਿੱਥੇ ਆ ਨਾ ਅੰਦਰ ਲਾ।
ਤੇ ਲਾ ਚੱਲ ਲਾ, ਲਾ ਦੇ ਤਾਂ ਘੜੀਸ ਕੇ। ਉੱਥੇ ਪੇਕਿਆਂ ਦੇ ਵੀ ਲਾਉਂਦੀ ਰਹੀ ਆ।
ਨਹੀਂ
ਹੁਣ ਇੱਥੇ ਖਾ ਖਾ ਕੇ ਹੁਣ ਇਹ ਦਲਿੱਦਰ ਪਾਉਂਦੀ ਆ। ਹੁਣ ਇਹ ਤਾਂ ਕੋਈ ਕੰਮ ਨਹੀਂ ਕਰਦੀ ਹੁਣ ਇਹ।
ਸੀਟ ਦੇਖੋ ਕਿੰਨੀ ਗਰਮ ਹੋ ਗਈ।
ਦੇਖੋ ਭਾਈ, ਮੈਂ ਤੁਹਾਨੂੰ ਇਹਦੇ ਕੰਮ ਦੱਸਦਾ, ਇਹਦੇ ਕੰਮ ਗਿਣਾਉਂਦਾ ਇਹਦੇ ਮੈਂ।
ਬਸ ਕਰ ਆ।
ਮੇਰੇ ਮੈਂ ਗਣਾਵਾਂ ਤੇਰੇ, ਮੈਂ ਇਹਦੇ ਕੰਮ ਗਿਣਾ ਮੈਂ। ਸਵੇਰੇ ਦੇਖ ਮੈਂ ਕਰਕੇ ਜਾਂਦਾ ਸਭ ਕੁਝ, ਆਲੂ ਪਿਆਜ਼ ਸਭ ਕੁਝ ਮੈਂ ਕਰਕੇ ਜਾਂਦਾ ਆ, ਝਾੜੂ ਪੋਚਾ ਕਰਨ ਨੂੰ ਦੀਦੀ ਆ ਜਾਂਦੀ ਹੈ।
ਨਾ ਮੇਰੀ ਸਿਹਤ ਨਹੀਂ ਠੀਕ ਹੈਗੀ ਆ।
ਹੈਂ, ਝਾੜ ਚੜਾਈ ਸਾਰਾ ਮੈਂ ਕਰ ਦਿੰਦਾ ਆ, ਰਜਾਈਆਂ ਮੈਂ ਚੱਕਦਾ, ਤੇ ਤੁਸੀਂ ਕੀ ਕਰਦੇ ਆ?
ਬਸ ਕਰ ਆ। ਸਾਰੇ ਤੂੰ ਸਾਈਕਲ ਚੱਕ ਕੇ ਉੱਥੇ ਲਾ ਦੇ, ਮੋਟਰਸਾਈਕਲ ਉੱਥੇ ਲਗਾ ਦੇ ਗੱਡੀ ਦੇ।
ਕੀ ਕਰਦੇ? ਓਹੋ, ਇੰਨਾ ਕੰਮ, ਇੰਨਾ ਕੰਮ।
ਹਾਂ ਨੇ ਧੁੱਪੇ ਸੜੀ ਜਾਂਦੇ ਆ।
ਲੋ ਵੀ ਮਹਾਰਾਜ ਦੀ ਵੱਜ ਗਈ ਪੱਗ। ਰਾਹ ਦਿਖਾ। ਆ ਦੇਖੋ ਮਹਾਰਾਜ ਦੀ ਪੱਗ, ਸਾਰੇ ਜਣੇ ਦੱਸੋ ਕਿੱਦਾਂ ਦੀ ਵੱਜੀ ਹੈ। ਦੇਖੋ ਠੀਕ ਠਾਕ ਆ, ਤਾਂ ਵਧੀਆ ਸ਼ੇਪ ਚ ਪੂਰੀ ਆ। ਸਿੱਧਾ ਖੜਾ ਹੋਣਾ ਪੁੱਤ, ਠੀਕ ਲੱਗਦੀ ਓਦਾਂ। ਆ ਲੜ ਪਹਿਲਾਂ ਹੀ ਚੱਕ ਲਿਆ ਇਹਨਾਂ। ਅਸੀਂ ਨਾ ਚੱਲੇ ਸੀ ਮਾੜਾ ਜਿਹਾ ਬਾਜ਼ਾਰ ਨੂੰ। ਇੱਕ ਤਾਂ ਡੈਡੀ ਦੀ ਦਵਾਈ ਲੈ ਕੇ ਆਉਣੀ ਸੀ ਤੇ ਦੂਜਾ ਮੇਰਾ ਨਾ ਸੂਪ ਪੀਣ ਨੂੰ ਦਿਲ ਕਰਨ ਦਾ ਥੋੜ੍ਹਾ ਜਿਹਾ, ਠੰਡ ਜਿੱਦਾਂ ਹੋ ਗਈ ਨਾ, ਮੈਡਮ ਦਾ ਵੀ ਨੱਕ ਬੰਦ ਆ ਥੋੜ੍ਹਾ ਜਿਹਾ, ਤੇ ਮੈਂ ਕਿਹਾ ਚੱਲ ਆ ਸੂਪ ਪੀ ਕੇ ਆਉਂਦੇ ਹਾਂ, ਅੱਧਾ ਅੱਧਾ ਮੱਗ ਪੀ ਲਾਂਗੇ। ਡੈਡੀ ਨੂੰ ਪੁੱਛਿਆ, ਡੈਡੀ ਕਹਿੰਦੇ ਜਾਓ ਨਿਆਣੇ ਆਉਂਦੇ ਵੇਲੇ ਆਪਾਂ ਲੈ ਆਉਣੇ ਆ। ਤੇ ਮੈਡਮ ਹੁਣੇ ਆ ਗਏ ਨੇ, ਜੋਧੇ ਜੋਧੇ ਆ ਗਏ ਨੇ ਜੋਧੇ। ਜਿਹੜੀ ਮੈਂ ਸਵੇਰੇ ਅੱਗ ਲਾਈ ਸੀ ਨਾ, ਉਹ ਹੁਣ ਸਫਲ ਹੋਈ ਆ, ਸ਼ਾਮ ਨੂੰ ਮਚੀ ਉਹ ਅੱਗ। ਹੁਣ ਦੱਸੋ ਕੀ ਕਹਿੰਦੇ ਤੁਸੀਂ ਡੈਡੀ?
ਮੈਂ ਤਾਂ ਉਹ ਇੱਥੋਂ ਆਇਆ, ਮੈਂ 4:30 ਹੋ ਗਏ, ਚਾਹ ਨਹੀਂ ਬਣੀ।
ਹਾਂ।
ਮੈਂ ਇਸ ਠਾਲਣਾ, ਮੈਂ ਇੱਧਰ ਮੈਂ ਆ ਕੇ ਇੱਥੇ ਆ ਗਿਆ ਤੇ ਵੀ ਯਾਰ ਚੰਗਾ ਟੱਬਰ ਹੈ, ਸਵੇਰ ਦੀ ਰੋਟੀ ਖਿਲਾਈ, ਚਾਹ ਪਾਣੀ ਵੀ ਨਹੀਂ ਪੁੱਛਿਆ ਮੁੜ ਕੇ। ਤੇ ਮੈਂ ਜਦੋਂ ਰੋਟੀ ਲੈ ਕੇ ਨਿਕਲਿਆ, ਅੱਧੀ ਕੁ ਰੋਟੀ ਨਿਕਲੇ ਤੇ ਅਮਰੀਤ ਮੈਨੂੰ ਕਰਦੀ ਹੈ।
ਚੱਲ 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 ਚੱਲ, ਏਦਾਂ ਵੀ ਨਾਲ ਕਰੋ ਨਾ, ਚੱਲ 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 ਚੱਲ।
ਨਹੀਂ, ਚੱਲ ਚੱਲ ਤਾਂ ਨਹੀਂ, ਹੱਥ ਨਾਲ ਹੀ ਕੀਤਾ
ਹਾਂ, ਉਹੀ ਚੱਲ ਚੱਲ ਹੀ ਹੋ ਗਿਆ ਫੇਰ।
ਮੈਨੂੰ ਨਹੀਂ ਚੇਤਾ, ਮੈਨੂੰ ਬੜੇ
ਹੁਣ ਦੂਜੇ ਧਿਰ ਦਾ ਸਪਸ਼ਟੀਕਰਨ ਸੁਣ ਲਓ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬੁੜੀਆਂ ਵਾਂਗੂ ਅੱਡੇ ਫਾਇ ਲਏ ਤੇ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ। ਮੈਂ ਤਾਂ ਭਾਵੇਂ ਤੁਹਾਨੂੰ ਕਰਦੀ ਹੋਊਂਗੀ ਏਦਾਂ ਕੁਛ।
ਮੈਂ ਤਾਂ ਅੰਦਰ ਬੈਠਾ ਹੀ ਉੱਥੇ।
ਮੈਨੂੰ ਭਾਵੇਂ ਮੈਂ ਅੰਦਰੋਂ ਹੀ ਹੱਥ ਮਾਰਦੀ ਆਈ ਹੋਣੀ ਆ, ਇਹਨਾਂ ਨੇ ਕਿਹਾ ਫਿਰ ਮੈਨੂੰ ਮਾਰਦੀ ਪਈ। ਮੈਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ। ਗੱਲਾਂ ਮਾਰਦੇ ਫਿਰਦੇ, ਪਤਾ ਨਹੀਂ ਅੱਡੇ ਫਾਏ ਬੜੇ ਲੈਂਦੇ ਆ ਬੁੜੀਆਂ ਵਾਂਗੂ।
ਉਹਨਾਂ ਦਾ ਆਪਣਾ ਰੌਲਾ, ਤੁਹਾਡਾ ਕੀ ਰੌਲਾ? ਲੋ ਜੀ, ਅਸੀਂ ਛਕਣ ਲੱਗੇ ਪ੍ਰਸ਼ਾਦਾ ਤੇ ਅਸੀਂ ਛਕੀਏ ਪ੍ਰਸ਼ਾਦਾ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਸਮਾਪਤੀ ਮੇਰੇ ਨਿਆਣੇ ਕਹਿੰਦੇ ਅਸੀਂ ਕਰਨੀ ਅੱਜ। ਚਲੋ।
ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਹਨਾ, ਤੇ ਫੇਰ ਸ਼ੇਅਰ ਵੀ ਜ਼ਰੂਰ ਕਰਿਓ।
ਹਾਂ, ਤੇ ਜਿਹੜੇ ਦੰਦ ਉੱਡੇ ਦੋ ਵੀ ਦਿਖਾ ਦੇ ਮੈਨੂੰ। ਦਿਖਾ ਦੰਦ, ਦਿਖਾ ਦੰਦ, ਦਿਖਾ, ਦਿਖਾ ਦੰਦ ਹੁਣ ਦਿਖਾ। ਚਲੋ ਠੀਕ ਆ, ਜੋ ਮਹਾਰਾਜ ਨੇ ਕਹਿਤਾ ਉਹ ਤੁਸੀਂ ਜ਼ਰੂਰ ਕਰਨਾ ਆ। ਤੇ ਸਾਡਾ ਬਲੌਗ ਦੇਖਣ ਲਈ ਧੰਨਵਾਦ ਬਹੁਤ ਬਹੁਤ। ਓਏ, ਸ਼ਕਲ ਤੇਰੀ ਫੇਰ ਦੀਦੀ ਏਦਾਂ ਕਰੀ ਜਾਂਦਾ ਬੰਦਾ ਇਹ ਐ।